ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਲੜੀ ਨੰਬਰ 3 ਵਿੱਚ ਗੱਲ ਕਰਾਂਗੇ ਬੀਰ ਛੰਦ ਬਾਰੇ। ਬੀਰ ਛੰਦ ਮਾਤਰਿਕ ਛੰਦ ਹੈ। ਇਸ ਦੇ ਭਿੰਨ ਰੂਪ ਹਨ। ਬੀਰ ਦੇ ਅਰਥ ਹਨ ਬਹਾਦਰ, ਯੋਧਾ, ਸੂਰਵੀਰ ਆਦਿ। ਬੀਰ ਛੰਦ ਦਾ ਪਹਿਲਾ ਰੂਪ ਚਾਰ ਚਰਨ, ਇੱਕ ਤੁਕ ਵਿੱਚ 31 ਮਾਤਰਾ, ਤੁਕਾਂਤ ਗੁਰੂ ਲਘੂ ਹੈ। ਪਹਿਲਾ ਵਿਸ਼ਰਾਮ 8 ਮਾਤਰਾ ਤੇ, ਦੂਜਾ ਵਿਸ਼ਰਾਮ 8 ਮਾਤਰਾ ਤੇ, ਤੀਜਾ ਵਿਸ਼ਰਾਮ 15 ਮਾਤਰਾ ਤੇ ਹੈ। ਬੀਰ ਛੰਦ ਦਾ ਦੂਜਾ ਰੂਪ ਹਰ ਇੱਕ ਤੁਕ ਦੀਆਂ 31 ਮਾਤਰਾ, ਪਹਿਲਾ ਵਿਸ਼ਰਾਮ 16 ਮਾਤਰਾ ਤੇ, ਦੂਜਾ ਵਿਸ਼ਰਾਮ 15 ਮਾਤਰਾ ਤੇ, ਤੁਕ ਦਾ ਅੰਤ ਗੁਰੂ ਲਘੂ ਹੈ। ਬੀਰ ਛੰਦ ਦਾ ਇਹ ਇੱਕ ਰੂਪ ਸਵਈਆ ਮਾਤਰਿਕ ਛੰਦ ਵਿੱਚ ਵੀ ਹੈ ਅਤੇ ਬੀਰ ਛੰਦ ਦਾ ਇਹ ਰੂਪ ਪੌੜੀ ਛੰਦ ਵਿੱਚ ਵੀ ਹੈ, ਪਰ ਪੌੜੀ ਛੰਦ ਵਿੱਚ ਤੁਕਾਂਤ ਰਗਣ ਹੈ। ਬੀਰ ਛੰਦ ਦੀ ਇੱਕ ਉਦਾਹਰਣ ਹੇਠ ਲਿਖੀਆਂ ਤੁਕਾਂ ਵਿੱਚ ਦੇਖੋ। ਤੁਕਾਂਗ 16 ਮਾਤਰਾ, ਤੁਕਾਂਤ 15 ਮਾਤਰਾ, ਅੰਤ ਗੁਰੂ ਲਘੂ ਹੈ। ਉਦਾਹਰਨ ਹੈ: ਜੰਮਿਆ ਸੀ ਦੁੱਲਾ ਸੂਰਮਾ, ਪਿੰਡੀ ਭੱਟੀ ਸੰਧਲਵਾਰ। ਮਾਂ ਨੇ ਲਾਡਾਂ ਨਾਲ ਪਾਲਿਆ, ਮੁਗਲ ਖਾਣ ਲੱਗ ਪਏ ਖਾਰ। ਉਹ ਨਾਇਕ ਦੇਸ਼ ਪੰਜਾਬ ਦਾ, ਗਰੀਬਾਂ ਦਾ ਸੀ ਮਦਦਗਾਰ। ਸੁਣੇ ਚਰਚੇ ਦੁੱਲੇ ਸ਼ੇਰ ਦੇ, ਹੈਰਾਨ ਹੋ ਗਈ ਸਰਕਾਰ। ਉਹ ਅਕਬਰ ਅੱਗੇ ਨਾ ਝੁਕਿਆ, ਮੰਨੀ ਨਾ ਉਸਨੇ ਸੀ ਹਾਰ। ਜੱਜ ਦੁੱਲਾ ਦੁੱਲਾ ਹੋਵੰਦੀ, ਦਿਨ ਲੋਹੜੀ ਦੇ ਤਿਉਹਾਰ। ਜੱਜ ਦੁੱਲਾ ਦੁੱਲਾ ਹੋਵੰਦੀ, ਦਿਨ ਲੋਹੜੀ ਦੇ ਤਿਉਹਾਰ, ਦਿਨ ਲੋਹੜੀ ਦੇ ਤਿਉਹਾਰ, ਦਿਨ ਲੋਹੜੀ ਦੇ ਤਿਉਹਾਰ। ਧੰਨਵਾਦ ਜੀ।